ਕੀ ਹਾਲ ਆ ਬਾਈ? ਹੋਰ ਵਧੀਆ ਉਸਤਾਦ?
ਹਲੇ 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 ਹੈਲੋ। ਚਲੋ ਜੀ, ਉਧਰ ਫਾਈਨਲ ਮੁਕਾਬਲਾ ਜਿਹੜਾ ਸ਼ੁਰੂ ਹੋਇਆ ਹੈ, Manpreet Singh ji Canada, Akashdeep Dhindsa Canada, Dhindsa transport Machhiwara. ਇਕਵੰਜਾ ਸੌ ਰੁਪਇਆ ਜੱਸੇ ਵਾਲੀ ਕੁਸ਼ਤੀ ਤੇ ਜਿਹੜਾ ਮਰਜ਼ੀ ਜਿੱਤ ਜੇ। ਉੱਥੇ ਗਿਆਰਾਂ ਸੌ ਰੁਪਇਆ ਇਹਨਾਂ ਬੋਲਾਂ ਦੇ ਲਈ ਮੇਰੇ ਲਈ ਵੀ ਕੋਦਾ ਕਰਦਾ ਸਾਡਾ ਭਰਾ Manpreet Singh Canada, Akashdeep Dhindsa Canada, Dhindsa transport Machhiwara, ਜਿੱਥੇ ਇਕਵੰਜਾ ਸੌ ਰੁਪਇਆ ਇਹ ਜੱਸੇ ਵਾਲੀ ਕੁਸ਼ਤੀ ਤੇ ਹੈ, ਗਿਆਰਾਂ ਸੌ ਰੁਪਇਆ ਬੋਲਾਂ ਦੇ ਲਈ ਪੌਦਾ ਕਰ। ਹੈਲੋ ਹੈਲੋ, ਇੱਧਰ ਖੜੋ ਜੀ। ਸ਼ਾਬਾਸ਼ ਸ਼ਾਬਾਸ਼ ਬਾਈ। ਦਰਸ਼ਕੋ, ਅੱਜ ਦਾ ਫਾਈਨਲ ਮੁਕਾਬਲਾ ਸ਼ੁਰੂ ਹੋਇਆ। ਇੱਕ ਵਾਰ ਤਾੜੀ ਲਾਓ ਦੋਨੋਂ ਬੱਬਰ ਸ਼ੇਰਾਂ ਦੇ ਲਈ ਜ਼ੋਰਦਾਰ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੱਸ ਸਿਕਿਉਰਿਟੀ ਖੰਨੇ ਵਾਲੇ ਵੀਰਾਂ ਦਾ ਵੀ ਵੱਡਾ ਧੰਨਵਾਦ ਹੈ। ਅੱਜ ਦਾ ਫਾਈਨਲ ਮੁਕਾਬਲਾ
ਧੱਕੇਸ਼ਾਹੀ ਨਾਲ ਵੀ ਪਹਿਲਵਾਨ ਜਿੱਤਦੇ ਨੇ ਕਦੇ?
ਵਾਕਈ।
ਉਹ ਧੱਕੇਸ਼ਾਹੀ ਨਾਲ ਨਹੀਂ ਜਿੱਤਦੇ ਪਹਿਲਵਾਨ ਕਦੇ। ਓਏ ਤੂੰ ਉਹਨੂੰ ਲਾਂਭਾ ਕੀ ਦੇਣਾ ਓਏ?
ਹੈਲੋ,
ਓਏ ਮੇਰੇ ਨਾਲ ਗੱਲ ਕਰ, ਉਹਨੂੰ ਭਤੀਜੇ ਮੇਰੇ ਨੂੰ ਕੀ ਕਹਿਣਾ ਤੂੰ? ਹਾਂ, ਉਹ ਚੁੱਪ ਕਰ ਤੂੰ ਸਬਰੀ, ਤੂੰ ਚੁੱਪ
ਪ੍ਰਦੀਪ ਤੇ ਜੱਸੇ ਪਹਿਲਵਾਨ ਦਾ ਮੁਕਾਬਲਾ ਜਿਹੜਾ ਚੱਲਦਾ ਹੈ, ਇਹਨਾਂ ਨੌਜਵਾਨਾਂ ਦੇ ਦਰਮਿਆਨ ਸਿਰੇ ਦਾ ਮੱਲਯੁੱਧ ਚੱਲਦਾ ਹੈ।
ਜਿੰਨੇ ਕਿ ਦੇਖੇ ਨੇ ਮੈਂ ਸਾਲੇ ਦੇਖ ਲਾ ਮੈਂ ਬਹਿ ਜਾ ਤੂੰ ਆਰਾਮ ਨਾਲ ਦੇਖ, ਕੋਈ ਗੱਲ ਨਹੀਂ।
ਬਾਈ ਦਰਸ਼ਕੋ, ਇੱਕ ਤਾੜੀ ਸਾਡੀ ਦੰਗਲ ਕਮੇਟੀ ਛੋੜੀਆਂ ਬੇਟ ਦੇ ਲਈ ਲਾਓ, ਜਿਨ੍ਹਾਂ ਨੇ ਐਡਾ ਅਰੇਂਜਮੈਂਟ ਕੀਤਾ, ਵੱਡੇ ਮੱਲ ਸੱਦੇ, ਵਾਕਈ ਸਿਰੇ ਦੇ ਯੁੱਧ ਕਰਾਏ ਆ। ਜੇ ਕਹਿ ਲਈਏ ਵੀ ਇਸ ਸੀਜ਼ਨ ਦਾ ਵੱਡਾ ਦੰਗਲ ਹੈ ਤਾਂ ਕੋਈ ਇਹਦੇ ਚ ਕੋਈ ਹਰਜ ਨਹੀਂ ਹੈਗਾ। ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਕੀ ਹਿੰਦੁਸਤਾਨ ਅਮਨ ਤੇ ਕੀਰਤ ਗੜੀ ਸੈਣੀਆਂ, ਉਹ ਛੋਟੇ ਛੋਟੇ ਬੱਚੇ ਆ ਬਈ, ਸਟੇਜ ਕੋਲ ਪੁੱਜ ਜੇ, ਉਹਨਾਂ ਦੇ ਪਰਿਵਾਰ ਮੈਂਬਰ ਜਿਹੜੇ ਉਹਨਾਂ ਨੂੰ ਭਾਲ ਰਹੇ ਆ, ਪਲੀਜ਼ ਜਲਦੀ ਨਾਲ ਪੁੱਜਿਓ।
ਵਾਹ ਜੀ ਵਾਹ, ਉਧਰ ਕਹਿੰਦੇ ਲਾਡੀ ਸਾਡਾ ਭਰਾ ਅਕਾਲ ਗੜੀ ਹੈ। Farmer fitness hub gym Katana Bet, ਇੱਕ ਵਾਰ ਕਹਿੰਦੇ ਅਖਾੜੇ ਨੂੰ ਸਲਾਮੀ ਦੇਗਾ ਸਾਡਾ ਭਰਾ। ਵਾਕਈ ਜਿਮ ਬੜੀ ਵਧੀਆ ਚਲਾਉਂਦਾ ਹੈ, ਨੌਜਵਾਨ ਬੱਚਿਆਂ ਨੂੰ ਚੰਗੀ ਸੇਧ ਦਿੰਦਾ, ਨਸ਼ੇ ਪੱਤੇ ਤੋਂ ਰਹਿਤ ਰਹਿਣ ਦੇ ਲਈ। ਇੱਕ ਵਾਰ ਤਾੜੀਆਂ ਲਾ ਦਿਓ ਲਾਡੀ ਭਰਾ ਦੇ ਲਈ ਵੀ ਜ਼ੋਰਦਾਰ। ਪੰਧੇਰ ਪੰਧੇਰ ਸਪੋਰਟਸ ਗੋਗੀ ਸ਼ੇਰਗੜ੍ਹ, ਉਹਨਾਂ ਭਰਾਵਾਂ ਦਾ ਬੈਰੀਗੇਟ ਲਾਈਟ ਸਿਸਟਮ ਹੈ, ਬਹੁਤ ਬਹੁਤ ਧੰਨਵਾਦ ਕਰਦੇ ਭਰਾਵਾਂ ਦਾ, ਬੜਾ ਵਧੀਆ ਅਰੇਂਜਮੈਂਟ ਜਿਹੜਾ ਕਰਦੇ ਆ, ਬਹੁਤ ਬਹੁਤ ਧੰਨਵਾਦ। ਉਧਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦੇ ਦਰਮਿਆਨ ਹੈ। ਕਹਿੰਦਾ ਕਿ ਗਰੀਬ ਆਈ ਨਾ ਜੇ ਬੁਰੇ ਸਮੇਂ ਦੇ, ਆ ਫਾਇਦਾ ਕੀ ਹੈ ਦੁਨੀਆ ਤੇ ਆਏ ਦਾ, ਲਿਟਣੇ ਨਾ ਲਾਈ ਜੇ ਮੈਂ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ। ਆਹ ਜਾਨ ਡਾਰਲਿੰਗ ਲਵ you ਤੋਂ ਬਚ ਕੇ ਬਣੀ, ਇੱਥੇ ਸਾਰੀ ਹੀ ਦੁਨੀਆ ਡਰਾਮਾ ਕਰਦੀ, ਔਰ ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਆਹ ਫੇਰ ਜਾ ਕੇ ਦੁਨੀਆ ਸਲਾਮਾਂ ਕਰਦੀ, ਕਿ ਤਾਂ ਜਾ ਕੇ ਦੁਨੀਆ ਸਲਾਮਾਂ ਕਰਦੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਧਰ ਮੋਟਾ ਸਾਡਾ ਭਰਾ ਜਟਾਣੇ ਵਾਲਾ ਇੱਕ ਸਤੰਬਰ ਦੇ ਲਈ ਸੱਦੇ ਰਹਿੰਦਾ, ਵੱਡਾ ਕੁਸ਼ਤੀ ਦੰਗਲ ਹੋ ਗਿਆ ਜਟਾਣੇ ਦੀ ਧਰਤੀ ਤੇ, ਬਲਕਾਰ ਅਣਖੀਲੇ ਦਾ ਖੁੱਲ੍ਹਾ ਅਖਾੜਾ ਲੱਗਣਾ ਹੈ। ਇਹਨਾਂ ਬੋਲਾਂ ਦੇ ਲਈ ਵੀ ਦੋ ਸੌ ਰੁਪਏ ਦੇ ਵੱਡੇ ਮਾਨ ਸਨਮਾਨ ਬੋਲਦੇ ਕਰਦੇ ਆ। ਮੋਟਾ ਜਟਾਣੇ ਵਾਲਾ ਸਾਡਾ ਭਰਾ, ਬਹੁਤ ਬਹੁਤ ਧੰਨਵਾਦ ਹੈ।
ਜੱਸਾ ਘੋਲਦਾ ਨਹੀਂ ਉਹਦਾ ਨਾ
ਹਾਂ, ਦੋ ਸਤੰਬਰ ਹੈਡੋਵੇਟ ਦਾ ਕੁਸ਼ਤੀਆਂ ਦਾ ਮਹਾਕੁੰਭ ਹੋਏਗਾ, ਜਿੱਥੇ ਲੜੀ ਜੀਪ ਦਿੱਤੀ ਜਾਣੀ ਹੈ, ਬੁਲਟ ਦਿੱਤੇ ਜਾਣੇ ਆ, ਸਪਲੈਂਡਰ ਦਿੱਤੇ ਜਾਣੇ ਆ, ਝੋਟੀਆਂ ਦੀ ਗੱਲ ਹੋਣੀ ਹੈ, ਮੁੰਦੀਆਂ ਤੇ ਕੜਿਆਂ ਦੀ ਗੱਲ ਹੋਣੀ ਹੈ, ਕੈਸ਼ ਪ੍ਰਾਈਜ਼ ਦਿੱਤੇ ਜਾਣੇ ਆ।
ਪਿੱਠ ਲੱਗ ਜਾਣੀ।
ਇਹ ਨੋਟ ਕਰਿਓ ਹੈਡੋਵੇਟ ਦੀ ਧਰਤੀ ਤੇ। ਤਾਰੀ ਠੇਕੇਦਾਰ ਸਾਡਾ ਭਰਾ ਵਿੱਕੀ ਡਰਾਈਵਰ ਸਾਡਾ ਭਰਾ ਛੋੜੀਆਂ ਵਾਲਾ ਵੱਡੇ ਮਾਨ ਸਨਮਾਨ ਬੋਲਦੇ ਕਰਦਾ ਹੈ।
ਉਹ ਦਸ ਦਸ ਦੇ ਕਿੰਨੇ ਨੇ?
ਹਾਂ, ਉਹਦਾ ਤਾਰੀ ਠੇਕੇਦਾਰ ਰਾਏਪੁਰ, ਉਹਨਾਂ ਵੱਲੋਂ ਕਹਿੰਦੇ ਬਈ ਹੈਡੋਵੇਟ ਦੇ ਦੰਗਲ ਦੇ ਵਿੱਚ ਮੋਟਰਸਾਈਕਲ ਦਿੱਤਾ ਜਾਣਾ ਹੈ, ਨੋਟ ਕਰਦੇ ਜਾਇਓ। ਤਾਰੀ ਠੇਕੇਦਾਰ ਜੀ ਦਾ ਵੱਡਾ ਧੰਨਵਾਦ ਹੈ। ਇਹਨਾਂ ਬੋਲਾਂ ਦੇ ਲਈ ਵੀ ਵੱਡੇ ਮਾਨ ਸਨਮਾਨ ਬੋਲਦੇ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਿੰਨਾ ਕੁ ਸਮਾਂ ਬੀਤ ਗਿਆ ਜੀ ਕੁਸ਼ਤੀ ਦਾ? ਐ ਕੁਛ ਨਹੀਂ ਪਤਾ ਲੱਗਣਾ, ਉਂਗਲਾਂ ਖੜੀਆਂ ਕਰਕੇ ਦੱਸੋ।
ਕਮਾਲ
ਚਲੋ ਚਲੋ ਚਲੋ।
ਸਿਮਰਤ ਅਟਾਰੀ ਤੇ ਮੇਜਰ ਅਟਾਰੀ, ਨਾਲ ਹੀ ਜੋਬਨ ਅਟਾਰੀ, ਇਹਨਾਂ ਭਰਾਵਾਂ ਵੱਲੋਂ ਇਕਵੰਜਾ ਹਜ਼ਾਰ ਅੱਜ ਦੇ ਦੰਗਲ ਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ। ਸਿਮਰਤ ਅਟਾਰੀ, ਮੇਜਰ ਅਟਾਰੀ ਤੇ ਜੋਬਨ ਅਟਾਰੀ, ਜਿਨ੍ਹਾਂ ਭਰਾਵਾਂ ਵੱਲੋਂ ਇਕਵੰਜਾ ਹਜ਼ਾਰ ਰੁਪਏ ਦਾ ਵੱਡਾ ਸਹਿਯੋਗ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਉਧਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦੇ ਦਰਮਿਆਨ ਹੈ। ਕਹਿੰਦਾ ਡਿੱਗ ਡਿੱਗ ਉੱਠਦਾ ਦਲੇਰ ਸੋਹਣਿਆ, ਇਹ ਰਾਜਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ, ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ, ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ। ਹੈਲੋ ਕੁਲਵਿੰਦਰ ਸਿੰਘ, ਹੈਲੋ ਕੁਲਵਿੰਦਰ ਸਿੰਘ ਜੀ ਸ਼ੇਰਪੁਰ ਪੰਜਾਬ ਪੁਲਿਸ ਵਾਲੇ ਇਹਨਾਂ ਬੋਲਾਂ ਦੇ ਲਈ ਵੱਡੇ ਮਾਨ ਸਨਮਾਨ ਪੌਦੇ ਕਰਦੇ ਆ। ਸੈਣੀ ਸਰਵਿਸ ਸਟੇਸ਼ਨ ਲਵਾਨਗੜ੍ਹ, ਉਹਨਾਂ ਵੱਲੋਂ ਵੱਡੇ ਮਾਨ ਸਨਮਾਨ ਇਹਨਾਂ ਬੋਲਾਂ ਦੇ ਲਈ ਪੌਦੇ ਹੋਏ ਆ, ਬਹੁਤ ਬਹੁਤ ਧੰਨਵਾਦ ਹੈ। ਸ਼ਾਬਾਸ਼ ਸ਼ਾਬਾਸ਼ ਮੱਲੋ ਪ੍ਰਦੀਪ ਤੇ ਜੱਸਾ ਪਹਿਲਵਾਨ ਪੱਟੀ। ਮੇਰੀ ਗੁਜ਼ਾਰਿਸ਼ ਹੈ ਜੀ, ਭਾਨਾ ਪਹਿਲਵਾਨ ਜੀ ਇੱਕ ਵਾਰ ਸਲਾਮੀ ਦੇਣਗੇ ਖਾੜੇ ਪਾਤਸ਼ਾਹ ਜੀ ਨੂੰ। ਜੱਸੇ ਪਹਿਲਵਾਨ ਦੇ ਉਸਤਾਦ ਜੀ ਨੇ, ਜਿਨ੍ਹਾਂ ਨੇ ਇਸ ਨੌਜਵਾਨ ਨੂੰ ਤਰਾਸ਼ਿਆ, ਵੱਡੀ ਮਿਹਨਤ ਕਰਾਈ ਆ, ਹਿੰਦੁਸਤਾਨ ਦੀ ਕੁਸ਼ਤੀ ਜਗਤ ਦੀ ਝੋਲੀ ਦੇ ਵਿੱਚ ਆਹ ਕੋਹੀਨੂਰ ਮੱਲ ਜਿਹੜਾ ਪਾਇਆ, ਇੱਕ ਵਾਰ ਤਾੜੀਆਂ ਲਾ ਦਿਓ। ਆਏ ਸਾਡੇ ਭਾਨਾ ਉਸਤਾਦ ਜੀ, ਜਿਨ੍ਹਾਂ ਨੇ ਆਪ ਵੱਡੀ ਪਹਿਲਵਾਨੀ ਕੀਤੀ ਹੈ, ਪਰ ਸ਼ਾਗਿਰਦ ਨੇ ਕਹਿ ਲਓ ਵੀ ਦੁਨੀਆ ਜਿੱਤਣ ਵਾਲੀਆਂ ਗੱਲਾਂ ਕੀਤੀਆਂ। ਪੰਜਾਬੀਆਂ ਦੇ ਦਿਲਾਂ ਦੀ ਧੜਕਣ, ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦਾ ਜੱਸਾ ਪਹਿਲਵਾਨ ਪੱਟੀ। ਸਰਦਾਰੀਆਂ ਕਾਇਮ ਰੱਖੀਆਂ ਨੌਜਵਾਨ ਨੇ, ਤੇ ਨਾਲ ਇੱਧਰ ਪ੍ਰਦੀਪ। ਚੱਲਦੀ ਹੋਈ ਕੁਸ਼ਤੀ ਦੇਖਾਂਗੇ ਕਿਹੜਾ ਜਿੱਤਦਾ ਕਿਹੜਾ ਹਾਰਦਾ। ਬਾਤ ਸਮੇਂ ਦੀ ਹੈ, ਪਿੱਛੇ ਨਹੀਂ ਹਟਣਾ, ਵਿੱਚ ਖੜ ਕੇ ਕੁਸ਼ਤੀ ਲੜੋ। ਸ਼ਾਬਾਸ਼ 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 ਨੌਜਵਾਨੋ। ਕਹਿੰਦਾ ਮੂਹਰੇ ਖੜ ਕੇ ਹੌਸਲਾ ਕਰਕੇ ਪੁੱਤਰਿਆ ਸਾਨ ਸਿੰਘਾਂ ਤੋਂ ਫੜ ਕੇ ਖਿੱਪੀ ਲਾ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਡੇਗਣ ਦਾ, ਔਰ ਰਾਜੇ ਖੇਲੇ ਅਰਬ ਪੰਜਾਬੀ ਜਿਗਰ ਰੱਖਦੇ ਖੇਡਣ ਦਾ। ਕਹਿੰਦਾ ਸਾਡੇ ਵਾਂਗੂ ਚਾਹੁੰਦਾ ਜੇ ਤੂਫਾਨ ਥੰਮਣਾ, ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ, ਸਭੇ ਪੌੜੀਆਂ ਨੀ ਇੱਕੋ ਵਾਰ ਚੜ੍ਹ ਹੋਣੀਆਂ, ਆਓ ਕਾਕਾ ਸਾਡੀਆਂ ਸਾਡੀਆਂ ਰੀਸਾਂ ਨੀ ਤੇਤੋਂ ਕਰ ਹੋਣੀਆਂ, ਆਓ ਕਾਕਾ ਸਾਡੀਆਂ। ਕਿ ਜੱਟ ਸ਼ੁਰੂ ਤੋਂ ਸ਼ੌਕੀ ਵੇ ਰਿਸਕ ਲੈਣ ਦਾ, ਆਉਂਦਾ ਸਵਾਦ ਗੱਲ ਮੂੰਹ ਤੇ ਕਹਿਣ ਦਾ, ਤੇਤੋਂ ਕੋਰੀਆਂ ਕਰਾਰੀਆਂ ਨੀ ਜਰ ਹੋਣੀਆਂ, ਆਓ ਕਾਕਾ ਸਾਡੀਆਂ ਸਾਡੀਆਂ ਰੀਸਾਂ ਨੀ ਤੇਤੋਂ ਕਰ ਹੋਣੀਆਂ, ਆਓ ਕਾਕਾ ਸਾਡੀਆਂ। ਸ਼ਾਬਾਸ਼ ਸ਼ਾਬਾਸ਼। ਚਾਰ ਸਤੰਬਰ ਮੇਰੇ ਪਿੰਡ ਮਾਨਪੁਰੇ ਦਾ ਕੁਸ਼ਤੀ ਦੰਗਲ ਹੈ, ਜਿੱਥੇ ਕਲਵਾ ਗੁੱਜਰ ਪੁੱਜੇਗਾ, ਦਾਦਾ ਸ਼ੇਲਕੇ ਪੁੱਜੇਗਾ, ਐਸੇ ਤਰ੍ਹਾਂ ਹੌਦੀ ਈਰਾਨ ਤੇ ਨਾਲ ਕਹਿੰਦੇ ਬਈ ਬਾਲੂ ਬੋੜ ਕੇ ਤਾਲਬ ਬਾਬਾ ਫਲਾਹੀ। ਹਾਲੇ ਸਿਕੰਦਰ ਸ਼ੇਖ ਦੇ ਨਾਲ ਵੀ ਗੱਲ ਚੱਲਦੀ ਹੈ, ਦੇਖਾਂਗੇ ਕੀ ਕੀ ਬਾਤਾਂ ਹੁੰਦੀਆਂ। ਪਰ ਅੱਜ ਦੇਖੋ ਯੁੱਧ ਹੋ ਰਿਹਾ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦੇ ਦਰਮਿਆਨ। ਬੱਲੇ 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 ਬੱਲੇ, ਜ਼ੋਰ ਪੂਰਾ ਲੱਗਿਆ, ਜਾਨ ਪੂਰੀ ਲੱਗੀ ਆ, ਮੁੜਕੋ ਮੁੜਕੀ ਹੋਈ ਆ ਜਵਾਨੀ।
ਮਨਪ੍ਰੀਤ ਸਿੰਘ ਜੀ ਮੋਨੀ ਸਨ ਆਫ ਜਸਪਾਲ ਸਿੰਘ ਜੀ ਗਿਆਰਾਂ ਹਜ਼ਾਰ ਰੁਪਏ ਅਗਲੇ ਸਾਲ ਦੇ ਲਈ ਦੇਣਗੇ, ਵੱਡਾ ਧੰਨਵਾਦ ਹੈ। ਇਧਰ ਚੱਲਦੀ ਹੋਈ ਕੁਸ਼ਤੀ, ਬੱਲੇ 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 ਬੱਲੇ, ਮਾਰੋ ਦਾਅ ਵਿੱਚ ਨੌਜਵਾਨੋ, ਕਰੋ ਕੁਸ਼ਤੀ ਦਾ ਫੈਸਲਾ। ਕਹਿੰਦਾ ਚੱਕੀ ਦੀਆਂ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ, ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ, ਆਹ ਨਾਮ ਰੱਬ ਦਾ ਧਿਆ ਕੇ ਸਿਰ ਉਸਤਾਦ ਨੂੰ ਝੁਕਾ ਕੇ ਆਉਂਦੇ ਨੇ ਅਖਾੜੇ ਨੱਚ ਡੱਬੇ ਛਾਲਾਂ ਮਾਰਦੇ। ਆਹ ਸ਼ੇਰੇ ਗਿਆਲ ਮਜਾਰੀ ਸਿੰਘ ਫਸੇ ਕਿ ਯੁੱਧ ਹੋਣੇ ਆਰ ਪਾਰ ਦੇ। ਵਿੱਚ ਹੋ ਜਾਓ
ਬਰਾਬਰ ਰਹਿਣੀਆਂ ਇਹ, ਬਰਾਬਰ ਰਹਿਣੀਆਂ।
ਜੀਤੀ ਪਹਿਲਵਾਨ ਜੀ, ਇੱਧਰ ਪਿੱਛੇ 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 ਬੈਕ ਸਾਈਡ, ਹਾਂ ਇੱਧਰ ਸਾਊਂਡ ਵਾਲੇ ਪਾਸੇ ਮਾੜਾ ਜਿਹਾ ਇੱਧਰ ਘੁੰਮ ਜਾਓ। ਹਾਂ ਇੱਧਰ ਇੱਧਰ ਟਾਈਮ ਦੱਸੋ ਕਿੰਨਾ ਹੋ ਗਿਆ, ਮਾਈਕ ਦੀ ਉੱਧਰ ਰੇਂਜ ਕੱਟਦੀ ਹੈ। ਬਾਰਾਂ ਮਿੰਟ ਹੋਏ ਆ। ਵਾਹ ਜੀ ਵਾਹ ਬਾਈ ਦਰਸ਼ਕੋ, ਬਾਰਾਂ ਮਿੰਟ ਦਾ ਸਮਾਂ ਜਿਹੜਾ ਬੀਤਿਆ ਕੁਸ਼ਤੀ ਦਾ, ਦੇਖੋ ਜ਼ੋਰ ਕਿੰਨਾ ਲੱਗਿਆ, ਦੋਨੋਂ ਨੌਜਵਾਨ ਮੁੜਕੋ ਮੁੜਕੀ ਹੋਏ ਆ। ਇੱਕ ਵਾਰ ਤਾੜੀਆਂ ਲਾ ਦਿਓ ਦੋਨੋਂ ਪਹਿਲਵਾਨਾਂ ਦੇ ਲਈ ਜ਼ੋਰਦਾਰ। ਸੀਣੀਆਂ ਮਾਵਾਂ ਦੇ ਜਾਏ ਬੱਬਰ ਸ਼ੇਰ ਗੱਭਰੂ, ਕਹਿੰਦਾ ਸੀਣੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ, ਉਹ ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ, ਕਿ ਬਾਜਾਂ ਤੋਂ ਬਾਜ ਹੀ ਜੰਮਦਾ ਨਾ ਕਿ ਬੱਚੇ ਕਾਵਾਂ ਦੇ। ਉਹ ਜਿੰਦ ਸਵਾਰਿਆ ਕੁਸ਼ਤੀ ਲੜਦੇ ਪੁੱਤ ਪੰਜਾਬਣ ਮਾਵਾਂ ਦੇ। ਰਿੱਕੀ ਹੰਗਰੀ ਤੇ ਰਜਤ ਕੈਨੇਡਾ ਵੱਲੋਂ ਗਿਆਰਾਂ ਸੌ ਰੁਪਏ ਅਗਰ ਪ੍ਰਦੀਪ ਕੁਸ਼ਤੀ ਜਿੱਤੇਗਾ।
ਸਾਫ਼ ਕਰ ਦਾਂਗੇ, ਕੋਈ ਨਹੀਂ।
ਵਰਿੰਦਰ ਜੱਟ ਦੀਪ ਬਾਜਵੇ ਜੀ ਦੇ ਨਾਲ ਜਿਹੜੇ ਰਹਿੰਦੇ ਆ, ਉਹਨਾਂ ਵੱਲੋਂ ਇੱਕੀ ਸੌ ਰੁਪਏ ਅਗਰ ਪ੍ਰਦੀਪ ਪਹਿਲਵਾਨ ਕੁਸ਼ਤੀ ਜਿੱਤਦਾ ਹੈ, ਨੋਟ ਕਰਿਓ ਜੀ। ਅਗਲੇ ਸਾਲ ਦੇ ਲਈ ਵੱਡੇ ਸਹਿਯੋਗ ਹੈ ਦੋ ਹਜ਼ਾਰ ਛੱਬੀ ਦੇ ਲਈ ਸਵਰਗਵਾਸੀ ਗੋਪੀ ਯੂ ਐਸ ਏ ਦੀ ਯਾਦ ਦੇ ਵਿੱਚ ਗਿਆਰਾਂ ਹਜ਼ਾਰ ਰੁਪਇਆ ਉਹਨਾਂ ਦੇ ਭਰਾਵਾਂ ਵੱਲੋਂ ਦਿੱਤਾ ਜਾਣਾ ਹੈ। ਮੋਨੀ ਸਨ ਆਫ ਜਸਪਾਲ ਸਿੰਘ ਜੀ, ਉਹਨਾਂ ਵੱਲੋਂ ਵੀ ਗਿਆਰਾਂ ਹਜ਼ਾਰ ਰੁਪਇਆ। ਸੁਰਿੰਦਰ ਸਿੰਘ ਜੀ ਨਾ ਗੁਰਿੰਦਰ ਸਿੰਘ ਜੀ, ਗੁਰਿੰਦਰ ਸੁਰਿੰਦਰ ਸੁਰਿੰਦਰ ਸਿੰਘ ਜੀ ਸਾਡੇ ਅਮਨ ਭਰਾ ਦਾ ਛੋਟਾ ਵੀਰ ਹੈ, ਉਹਨਾਂ ਵੱਲੋਂ ਇੱਕ ਝੋਟੀ। ਬਿੰਦਾ ਬਾਜਵਾ ਗੋਸਗੜੀਆ ਗਿਆਰਾਂ ਹਜ਼ਾਰ ਰੁਪਇਆ। ਕਮਲਜੀਤ ਸਿੰਘ ਬੰਗਾ ਜਿਨ੍ਹਾਂ ਵੱਲੋਂ ਬੁਲਟ ਮੋਟਰਸਾਈਕਲ ਹੈ। ਭਾਰਤ ਸਿੰਘ ਜੀ ਨੰਬਰਦਾਰ ਸਾਹਿਬ ਇੱਕ, ਭਗਤ ਸਿੰਘ ਜੀ ਨੰਬਰਦਾਰ ਸਾਹਿਬ, ਸਿਮਰਨਜੀਤ ਸਿੰਘ ਆਸਟ੍ਰੇਲੀਆ ਇੱਕ ਬੁਲਟ ਮੋਟਰਸਾਈਕਲ, ਰਜਤ ਥੋਰ ਇੱਕ ਮੋਟਰਸਾਈਕਲ, ਬਲਵੀਰ ਸਿੰਘ ਜੀ ਬੁਰਜ ਗਿਆਰਾਂ ਹਜ਼ਾਰ ਰੁਪਇਆ, ਕਾਕੂ ਇੱਕ ਮੋਟਰਸਾਈਕਲ, ਸੁਖਦੇਵ ਸਿੰਘ ਜੀ ਇੱਕ ਮੋਟਰਸਾਈਕਲ। ਇਹ ਅਗਲੇ ਸਾਲ ਦੇ ਇਨਾਮਾਂ ਦੀ ਲਿਸਟ ਹੈ। ਵਰਿੰਦਰ ਜੱਟ ਗੋਸਗੜੀਆ ਬਹੁਤ ਦਿੱਤਾ।
ਬਰਿੰਦਰ ਜੱਟ ਗੌਂਸਗੜੀਆ ਸਾਡਾ ਭਰਾ ਜਿਹੜਾ ਦੀਪ ਸਿੱਧੂ ਦੇ ਨਾਲ ਰਹਿੰਦਾ ਸੀਗਾ, ਉਸ ਭਰਾ ਵੱਲੋਂ ਇੱਕੀ ਸੌ ਰੁਪਏ ਅਗਰ ਪ੍ਰਦੀਪ ਕੁਸ਼ਤੀ ਜਿੱਤੇਗਾ। ਇਹ ਤਾਂ ਸਮਾਂ ਦੱਸੂਗਾ ਵੀ ਕਿਹੜਾ ਜਿੱਤਦਾ ਕਿਹੜਾ ਹਾਰਦਾ। ਹਾਰ ਜਿੱਤ ਮੁਕੱਦਰਾਂ ਦੀ ਹੈ। ਜ਼ੋਰ ਪੂਰਾ ਲੱਗਿਆ, ਜਾਨ ਪੂਰੀ ਲੱਗੀ ਹੈ। ਕਹਿੰਦਾ ਮਿਹਨਤ ਕਰਕੇ ਮਸਲ ਬਣਾ ਜੋ ਪੱਥਰ ਤੇ ਲੀਕਾਂ, ਉਹ ਜੋਸ਼ ਜਵਾਨੀ ਰੂਪ ਰੰਗ ਦੀਆਂ ਲੋਕੀ ਕਰਨ ਤਾਰੀਫਾਂ, ਹੁੰਦੀ ਖੇਡ ਕੁਸ਼ਤੀ ਦੀ ਗੱਲ ਉੱਡਦੀ ਧੂੜ ਅਸਮਾਨੀ। ਭੁੱਟੇ ਵਾਲਿਆ ਜ਼ੋਰ ਲੱਗਦਾ ਆ ਲੱਗਦਾ ਚੜੀ ਜਵਾਨੀ। ਵਾਕਈ ਚੜੀ ਜਵਾਨੀ ਦੀਆਂ ਬਾਤਾਂ ਹੀ ਵੱਖਰੀਆਂ। ਕਹਿੰਦਾ ਸ਼ੀਸ਼ੇ ਅੱਗੇ ਘਰ ਤਾਂ ਡੋਲੇ ਹਰ ਕੋਈ ਤੱਕਦਾ ਏ, ਨਾ ਮੈਂ ਤੋਂ ਕੋਈ ਤਗੜਾ ਬੜੇ ਭੁਲੇਖੇ ਰੱਖਦਾ ਏ, ਪਰ ਨਾ ਬੇਗਾਨੇ ਮਿੱਤਰੋ ਜਦ ਵੀ ਪੇਚੇ ਪੈਂਦੇ ਨੇ, ਹੱਥ ਸ਼ੇਰਾਂ ਦੇ ਜੁੜਦੇ ਆ, ਪੱਟਾਂ ਦੇ ਨਾਲ ਪੱਟ ਵੀ ਖਹਿੰਦੇ ਨੇ ਕਿ ਸ਼ੇਰੇ ਗਿਆਨ ਵਜਾਰੀ ਹੁੰਦੇ ਭੇੜ ਫਿਰ ਸਾਨਾਂ ਦੇ, ਆਓ ਜ਼ੋਰ ਤਾਂ ਪਰਖੇ ਜਾਂਦੇ ਮਿੱਤਰੋ ਵਿੱਚ ਮੈਦਾਨਾਂ ਦੇ।
ਆਪਾਂ ਜੱਸੂ ਵਾਲੇ ਜੱਸੂ ਜਾੜੀ ਦੇ ਕੁੜੀ ਆ ਗਈ ਜਾ ਕੇ, ਫੋਨ ਕਰ ਆਇਆ ਚੱਲੇ ਕੁੜੀ ਆ ਗਈ, ਉਹ ਆ ਗਈ, ਕੋਈ ਨੀ ਫੋਨ ਕਰਦੀ।
ਸ਼ਾਬਾਸ਼ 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 ਸ਼ਾਬਾਸ਼। ਸਮਾਂ ਜਿਹੜਾ ਬੀਤਦਾ ਜਾਂਦਾ ਚੱਲਦੀ ਹੋਈ ਕੁਸ਼ਤੀ ਦਾ, ਮੁੜਕੋ ਮੁੜਕੀ ਹੋਈ ਹੈ ਜਵਾਨੀ, ਜ਼ੋਰ ਪੂਰਾ ਲੱਗਿਆ ਕਿ ਮੁੱਲ ਪੈਣ ਸ਼ਰੀਰਾਂ ਦੇ, ਜਿਹਨਾਂ ਲਾਈਆਂ ਮਿਹਨਤਾਂ ਉੱਠ ਕੇ ਧੰਨ ਜ਼ੋਰ ਜਵਾਨਾਂ ਦਾ। ਆਹ ਲੈ ਜਾਣ ਭਰਿਆ ਮੇਲਾ ਲੁੱਟ ਕੇ, ਇਹ ਅੜੀਅਲ ਘੋੜੇ ਨੇ ਹੀ ਆਲਾ ਕਰ ਹੀ ਜਾਂਦੇ ਨੇ ਮਨਮਾਨੀ। ਆ ਰਾਜੇ ਖੇਲੇ ਹੱਟ ਪਾਸੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਕਿ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਸ਼ਾਬਾਸ਼ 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 ਸ਼ਾਬਾਸ਼, ਮਾਰੋ ਹੱਲਾ। ਕਹਿੰਦਾ ਮਿਹਨਤਾਂ ਕੀਤੀਆਂ ਮਿੰਨਤਾਂ ਨਹੀਂ, ਤਾਈਓ ਕਿਸੇ ਗੱਲ ਦੀ ਚਿੰਤਾ ਨਹੀਂ। ਸੋਚ ਸਕੇਲੋਂ ਵੱਡੀ ਆ, ਬਾਕੀ ਗੱਲ ਰੱਬ ਤੇ ਛੱਡੀ ਆ, ਬਾਕੀ ਗੱਲ ਰੱਬ ਤੇ ਛੱਡੀ ਆ। ਬੱਲੇ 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 ਬਾਈ, ਲਾ ਦਿਓ ਤਾੜੀਆਂ ਜ਼ੋਰਦਾਰ। ਆਏ ਹਾਏ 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 ਹਾਏ, ਪ੍ਰਦੀਪ ਤੇ ਜੱਸਾ, ਉੱਪਰਲੇ ਪਾਸੇ ਜੱਸਾ ਆ ਗਿਆ, ਹੇਠਲੇ ਪਾਸੇ ਪ੍ਰਦੀਪ। ਆ ਕੌਣ ਜਿੱਤਿਆ? ਸਿੰਘ is king, Patti express, ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ। ਦਿਲਵਰ ਸਿੰਘ ਢਿੱਲੋਂ ਕੈਨੇਡਾ ਵਾਲੇ, ਉਹਨਾਂ ਵੱਲੋਂ ਵੀ ਦੋ ਹਜ਼ਾਰ ਰੁਪਏ ਜੱਸੇ ਪੱਟੀ ਦੇ ਲਈ ਪੁੱਜਿਆ। ਦਿਲਵਰ ਸਿੰਘ ਜੀ ਢਿੱਲੋਂ ਕੈਨੇਡਾ ਵਾਲੇ।